ਕਈ ਇੰਸਟਾਗ੍ਰਾਮ ਨੂੰ ਐਜ਼ ਅ ਪਲੇਟਫਾਰਮ ਵਰਤ ਰਹੇ ਆ, ਚੰਗੇ ਪਾਸੇ ਵੀ ਵਰਤ ਰਹੇ, ਠੀਕ ਆ। ਪਿੱਛੇ ਕੰਟਰੋਵਰਸੀ ਰਹੀ ਆ ਕਿ ਅਸ਼ਲੀਲ ਅਸ਼ਲੀਲਤਾ ਦਿਖਾ ਕੇ ਪਪੂਲੈਰਿਟੀ ਲਈ ਜਾਂਦੀ ਆ, ਫੋਲੋਇੰਗ ਵਧਾਈ ਜਾਂਦੀ ਆ, ਬਟ ਮੈਂ ਕਸੂਰ ਦੇਖਣ ਵਾਲੇ ਤੇ ਜ਼ਿਆਦਾ ਕੱਢਦਾ। ਦੇਖੋ ਹੀ ਨਾ, ਤੁਸੀਂ ਦੇਖੋ ਹੀ ਚੱਜ ਦੀਆਂ ਚੀਜ਼ਾਂ।
ਨਹੀਂ, ਤੁਸੀਂ ਇਹ ਮੰਨਦੇ ਨਹੀਂ ਕਿ ਵੀ ਜਿਹੜੀ ਪਿੱਛੇ ਕੰਟਰੋਵਰਸੀ ਹੋਈ ਕੰਚਨ ਤਿਵਾਰੀ ਵਾਲੀ, ਭਾਬੀ ਵਾਲੀ,
ਹਾਂ, ਮੈਨੂੰ ਪਤਾ ਹੀ ਨਹੀਂ, ਮੈਨੂੰ ਮੈਂ ਗੁਰਦੀਪ ਜੀ ਮੈਨੂੰ ਨਾਮ ਵੀ ਨਹੀਂ ਪਤਾ,
ਤੁਸੀਂ ਹਾਲੇ ਵੀ ਸਰਚ ਨਹੀਂ ਕੀਤਾ ਉਹਨੂੰ?
ਨਹੀਂ ਕੀਤਾ ਸਰਚ, ਮੈਨੂੰ ਕੁਝ ਵੀ ਨਹੀਂ ਪਤਾ, ਕਿਉਂਕਿ ਮੈਂ ਦੇਖਦਾ ਕੰਮ ਦੀਆਂ ਚੀਜ਼ਾਂ।
ਤੁਸੀਂ ਨਿਊਜ਼ ਵੀ ਨਹੀਂ ਦੇਖੀ?
ਮੇਰੀ ਇੰਸਟਾਗ੍ਰਾਮ ਤੁਸੀਂ ਉਹ ਦੇਖਦੇ ਨਾ, ਜੋ ਤੁਹਾਡਾ ਇੰਟਰਸਟ ਹੁੰਦਾ ਤੁਹਾਡੇ ਉਹੀ ਆਉਣ ਲੱਗ ਜਾਂਦਾ।
ਹੂੰ ਹੂੰ ਹੂੰ
ਤੁਸੀਂ ਅੱਜ ਵੀ ਮੇਰੇ ਇੰਸਟਾ ਖੋਲੋਗੇ ਨਾ, ਜਾਂ ਕੋਈ ਫੈਕਟਸ ਆ ਰਿਹਾ ਜਾਂ ਮਤਲਬ ਕੋਈ ਇੰਟੈਲੈਕਚੁਅਲ ਟਾਕਸ ਮੇਰੇ ਅੱਗੇ ਆ ਰਹੀ ਹੈ, ਮੇਰੇ ਤਾਂ ਅੱਗੇ ਆਣਾ ਹੀ ਉਹ ਕੁਛ ਹੈ।
ਨਹੀਂ, ਤੁਸੀਂ ਨਿਊਜ਼ ਪੜ੍ਹੀ ਨਹੀਂ ਹੈਗੀ ਉਹਦੇ ਬਾਰੇ? ਨਿਊਜ਼ ਹੈ ਕੀ ਉਹ?
ਨਹੀਂ, ਨਿਊਜ਼ ਮੈਂ ਪੜ੍ਹੀ ਆ, ਨਿਊਜ਼ ਪੜ੍ਹੀ ਆ, ਬਟ ਮੈਨੂੰ ਮੈਨੂੰ ਨਿਊਜ਼ ਤੋਂ ਪਤਾ ਲੱਗਿਆ ਕਿ ਕੋਈ ਇਨਫਲੂਐਂਸਰ ਸੀ ਇੰਸਟਾਗ੍ਰਾਮ ਤੇ ਤੇ ਕੁਝ ਗਲਤ ਕੰਟੈਂਟ ਪਾਉਂਦੀ ਸੀ, ਬਸ ਇੰਨਾ ਕੁ ਪੜ੍ਹਿਆ ਮੈਂ ਨਿਊਜ਼ 'ਚ ਬਸ।
ਹੂੰ ਇਹ ਹੂੰ ਤੇ ਤੁਸੀਂ ਇਸ ਚੀਜ਼ ਨੂੰ ਕੀ ਮੰਨਦੇ ਹੋ ਵੀ ਜੋ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ, ਵੀ ਜਿਸ ਤਰੀਕੇ ਨਾਲ ਹੋਇਆ?
ਦੇਖੋ ਦੇਖੋ ਪਹਿਲੀ ਗੱਲ ਤਾਂ ਮੈਂ ਇਹ ਸਮਝਦਾ ਕਿ ਆਪਾਂ ਦੇਖੀਏ ਨਾ, ਜਦੋਂ ਆਪਾਂ ਲੋਕ ਕਿਸੇ ਚੀਜ਼ ਨੂੰ ਹੁੰਗਾਰਾ ਦੇਵਾਂਗੇ ਨਾ, ਸਪੋਜ਼ ਮੰਨ ਲਓ ਹੁਣ ਬੜੇ ਲੋਕ ਤੁਹਾਨੂੰ ਇੰਸਟਾਗ੍ਰਾਮ ਤੇ ਮਿਲਣਗੇ, ਕਹਿਣ ਕਹਿਣਗੇ ਅਸੀਂ ਬੜਾ ਵਧੀਆ ਕੰਟੈਂਟ ਪਾਉਂਦੇ ਹਾਂ ਤੇ ਸਾਡਾ ਚੱਲਦਾ ਨਹੀਂ, ਤੇ ਕੁਛ ਇੱਦਾਂ ਦੇ ਵੀ ਹੋਣਗੇ ਲੋਕ ਜਿਹੜੇ ਅਸ਼ਲੀਲਤਾ ਪਾਉਂਦੇ ਆ ਤੇ ਮਿਲੀਅਨ ਵਿਊਜ਼ ਹੋਏ ਹੁੰਦੇ ਆ। ਫਿਰ ਕਸੂਰ ਕਿਹਦਾ ਦੱਸੋ, ਕੰਟੈਂਟ ਪਾਉਣ ਵਾਲੇ ਦਾ ਕਿ ਦੇਖਣ ਵਾਲੇ ਦਾ?
ਕਹਿੰਦੇ ਵੀ ਐਡਵੋਕੇਟ ਦੇ ਕੋਲ ਗੱਲ ਘੁਮਾਉਣ ਦੀ ਬਹੁਤ ਵਧੀਆ, ਦੇਖਦੇ ਗੱਲ ਘੁਮਾ ਕੇ ਤੁਸੀਂ ਸਵਾਲ ਦਾ ਆਨਸਰ ਨਹੀਂ ਦਿੱਤਾ,
ਨਹੀਂ ਨਹੀਂ, ਗੱਲ ਨਹੀਂ ਘੁਮਾ ਰਿਹਾ ਮੈਂ, ਮੈਂ ਬਹੁਤ ਇਹ ਇਸ ਤੋਂ ਸਪਸ਼ਟ ਜਵਾਬ ਹੋ ਹੀ ਨਹੀਂ ਸਕਦਾ।
ਲੱਗਦਾ ਨਹੀਂ ਸਪਸ਼ਟ ਵੱਲ।
ਨਹੀਂ, ਮੈਂ ਇਸ ਤੋਂ ਸਪਸ਼ਟ ਹੈ, ਦੇਖਣ ਵਾਲੇ ਦਾ ਜ਼ਿਆਦਾ ਕਸੂਰ ਹੈ, ਮੈਂ ਕਹਿ ਤਾਂ ਰਿਹਾ।
ਹੂੰ ਹੂੰ ਅੱਛਾ, ਜੇ ਨਾ ਦੇਖਦੇ ਤਾਂ ਉਹ ਨਾ ਅੱਗੇ ਵੱਧਦੀ ਕੁੜੀ।
ਆਪਾਂ ਬਿਲਕੁਲ ਆਪਾਂ ਦੇਖਣੇ ਕਿਉਂ ਹੈ?
ਹੂੰ
ਤੁਹਾਡੇ ਕੋਲ ਇੰਸਟਾਗ੍ਰਾਮ ਤੇ, ਰੀਲਸ ਤੇ, ਫੇਸਬੁੱਕ ਤੇ ਬਹੁਤ ਚੰਗੇ ਚੰਗੇ ਕੰਟੈਂਟਸ ਨੇ, ਤੁਸੀਂ ਉਸ ਚੀਜ਼ ਨੂੰ ਦੇਖੋ।
ਹੂੰ ਹੂੰ ਲੇਕਿਨ ਉਹ ਤਾਂ ਸਵਾਲ ਤਾਂ ਇਹੀ ਕਰਦੇ ਨੇ ਵੀ ਉਹਨੇ ਪ੍ਰਮੋਟ ਕੀਤਾ ਉਸ ਚੀਜ਼ ਨੂੰ। ਗੱਲ ਤਾਂ ਇਹ ਕਰਦੇ ਕਹਿੰਦੇ ਵੀ ਚਲੋ ਮੰਨਿਆ ਵੀ ਦੇਖਣ ਵਾਲੇ ਦੇ ਬਣਦਾ ਵੀ ਆਪਾਂ ਦੇਖਦੇ ਕੀ ਪਏ ਆ, ਪਰ ਬਣਾਈ ਤਾਂ ਉਹਨੇ ਨਾ।
ਬੰਦਾ ਕਦ ਬੰਦਾ ਆਪਣੇ ਆਪ ਨੂੰ ਬੰਦਾ ਆਪਣਾ ਸਿਰਫ ਕੰਟੈਂਟ ਪਾ ਸਕਦਾ, ਪ੍ਰਮੋਟ ਹਮੇਸ਼ਾ ਲੋਕ ਕਰਦੇ।
ਹੂੰ ਸ਼ੇਅਰ ਕਰਦੇ ਜਿਹੜੇ।
ਹੁਣ ਅਸੀਂ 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 ਹੁਣ ਅੱਜ ਵਿਊਜ਼ ਸਾਂਝੇ ਕਰ ਰਹੇ ਹਾਂ ਇੱਕ ਦੂਜੇ ਨਾਲ, ਅਸੀਂ ਤਾਂ ਸਿਰਫ ਆਪਣੇ ਵਿਊਜ਼ ਰੱਖ ਰਹੇ ਹਾਂ।
ਹੂੰ
ਹੁਣ ਇਸ ਚੀਜ਼ ਨੂੰ ਦੇਖਣਾ ਸੁਣਨਾ ਲੋਕਾਂ ਦੇ ਹੱਥ 'ਚ ਹੈ, ਸਾਡੇ ਹੱਥ 'ਚ ਨਹੀਂ ਹੈ। ਇਹ ਲੋਕਾਂ ਨੇ ਕਰਨਾ ਹੁੰਦਾ। ਜੇ ਅੱਜ ਗੁਰਦੀਪ ਨੂੰ ਉਹਨਾਂ ਨੇ ਸਟਾਰ ਬਣਾਉਣਾ ਨਾ, ਤੇ ਲੋਕਾਂ ਦੇ ਹੱਥ 'ਚ ਤਾਕਤ ਹੈ, ਸਾਡੇ ਹੱਥ 'ਚ ਕੁਛ ਨਹੀਂ ਆ। ਅਸੀਂ ਸਿਰਫ ਆਪਣਾ ਟੈਲੈਂਟ ਜਾਂ ਆਪਣੀ ਸੋਚ ਰੱਖ ਸਕਦੇ ਅੱਗੇ।
ਅੱਛਾ, ਇੱਕ ਤੁਹਾਡੇ ਤੁਸੀਂ ਹੁਣੀ ਗੱਲ ਕਰ ਰਹੇ ਸੀ, ਆਪਾਂ ਆਫ the record ਗੱਲ ਹੋ ਰਹੀ ਸੀਗੀ ਵੀ ਬਹੁਤ ਸਾਰੇ ਅਜਿਹੇ ਕੇਸਿਸ ਬਣਦੇ ਆ, ਤੁਸੀਂ ਵਕਾਲਤ ਜਦੋਂ ਕਰਦੇ ਹੋ, ਦੇਖਦੇ ਹੋ ਉਸ ਚੀਜ਼ ਨੂੰ ਵੀ ਮੁੰਡਿਆਂ ਦੇ ਉੱਤੇ ਜਦੋਂ ਵੀ ਕਦੇ ਕਿਸੇ ਤਰ੍ਹਾਂ ਦਾ ਕੋਈ ਇਲਜ਼ਾਮ ਲੱਗਦਾ ਲੜਕੀ ਦੇ ਵੱਲੋਂ ਤਾਂ ਨਾਲ ਦੀ ਨਾਲ ਅਰੈਸਟ ਪੈ ਜਾਂਦੀ ਹੈ, ਨਾਲ ਦੀ ਨਾਲ ਅਰੈਸਟ ਪੈਣ ਤੋਂ ਬਾਅਦ ਕਾਰਵਾਈ ਸ਼ੁਰੂ ਹੋ ਜਾਂਦੀ ਹੈ।
ਹਾਂ, ਹਾਂ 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 ਹਾਂ
ਲੇਕਿਨ ਉੱਥੇ ਜਦੋਂ ਲੜਕੇ ਦੀ ਗੱਲ ਆਉਂਦੀ ਹੈ ਤਾਂ ਲੜਕੇ ਦੀ ਘੱਟ ਸੁਣੀ ਜਾਂਦੀ ਹੈ ਕਹਿ ਦਈਏ, ਜਾਂ ਥੋੜ੍ਹਾ ਜਿਹਾ ਲਾਅ ਉੱਥੇ ਥੋੜ੍ਹਾ ਜਿਹਾ ਸਲੋ ਹੋ ਜਾਂਦਾ ਹੈ।
ਗੁਰਦੀਪ ਜੀ, ਨੋ ਡਾਊਟ ਜਿਹੜੇ ਸਾਡੇ ਲਾਜ਼ ਨੇ ਨਾ, that are totally in the favor of the girls, ਜਿੰਨੇ ਵੀ ਸਾਡੇ ਲਾਅ ਬਣੇ ਹੋਏ ਆ।
ਹੂੰ
ਤੇ ਜਿਵੇਂ ਕੋਈ ਸਪੋਜ਼ ਕੋਈ ਇੰਟੀਮੇਸੀ ਹੋ ਰਹੀ ਹੈ ਕਪਲ ਦੇ ਵਿੱਚ, ਜੇ ਕੱਲ੍ਹ ਨੂੰ ਕੁੜੀ ਚਾਵੇ ਤਾਂ ਉਸ ਰੇਪ ਦੀ ਰੰਗਤ ਦੇ ਸਕਦੀ ਹੈ ਤੇ ਕੇਸ ਫਾਈਲ ਕਰਾ ਸਕਦੀ ਹੈ, ਬਟ ਮੁੰਡੇ ਕੋਲ ਕੋਈ ਰਾਈਟ ਨਹੀਂ ਹੈ ਇੱਦਾਂ ਦਾ।
ਹੂੰ ਹੂੰ
ਜੇ ਕੋਈ ਫਿਜ਼ੀਕਲ ਰਿਲੇਸ਼ਨ ਬਣ ਰਿਹਾ, ਮੁੰਡੇ ਕੋਲ ਕੋਈ ਰਾਈਟ ਨਹੀਂ ਹੈ ਕਿ ਮੁੰਡਾ ਕੋਈ ਐਲੀਗੇਸ਼ਨ ਲਾ ਸਕੇ ਕਿ ਕੁੜੀ ਨੇ ਮੇਰੇ ਨਾਲ ਰੇਪ ਕੀਤਾ। ਇਹ ਕੋਈ ਪ੍ਰੋਵੀਜ਼ਨ ਨਹੀਂ ਹੈ ਸਾਡੇ ਲਾਅ 'ਚ। ਤੇ ਮੈਨੂੰ ਇਹ ਲੱਗਦਾ ਹੈ ਕਿ ਅੱਜ ਦੇ ਸਮੇਂ 'ਚ ਨਾ, ਮਤਲਬ ਜੇ ਆਪਾਂ ਕਹਿੰਦੇ ਕਿ we are living in a equal system, ਹੁਣ ਤਾਂ ਵੈਸੇ ਵੀ ਮੈਨੂੰ ਨਹੀਂ ਲੱਗਦਾ ਕਿ ਕੋਈ ਫਰਕ ਆ। ਹੁਣ ਕੁੜੀਆਂ ਬਹੁਤ ਰਾਈਜ਼ ਕਰ ਰਹੀਆਂ, ਬਹੁਤ ਤਰੱਕੀਆਂ ਕਰ ਰਹੀਆਂ, ਆਪਣੇ ਆਪਣੇ ਪ੍ਰੋਫੈਸ਼ਨ 'ਚ ਵੀ ਬਹੁਤ ਰਾਈਜ਼ ਕਰ ਰਹੀਆਂ।
ਹੂੰ
ਮੈਨੂੰ ਲੱਗਦਾ ਹੁਣ ਥੋੜ੍ਹਾ ਜਿਹਾ ਨਾ, ਮੇਰਾ ਮਤਲਬ ਇਹ ਨਿੱਜੀ ਵਿਊ ਹੈ ਕਿ ਹੁਣ ਸਮੇਂ ਦੇ ਹਿਸਾਬ ਨਾਲ ਥੋੜ੍ਹੀ ਹੁਣ ਅਮੈਂਡਮੈਂਟਸ ਦੀ ਲੋੜ ਹੈ।
ਹੂੰ
ਠੀਕ ਹੈ, ਮੈਂ ਮਤਲਬ ਕਿਸੇ ਦੇ ਰਾਈਟ ਦੇ ਖਿਲਾਫ ਨਹੀਂ ਹੈਗਾ, ਰਾਈਟ ਹੋਣੇ ਚਾਹੀਦੇ ਆ ਜੋ ਦਿੱਤੇ, ਪਰ ਕੁਝ ਚੀਜ਼ਾਂ 'ਚ, ਕੁਝ ਲਾਜ਼ 'ਚ ਅਮੈਂਡਮੈਂਟਸ ਹੋਣ ਦੀ ਲੋੜ ਹੈ।
ਹੂੰ ਵੀ ਜਿੱਥੇ ਲੜਕੇ ਕਈ ਵਿਚਾਰੇ ਬੇਕਸੂਰ ਹੁੰਦੇ ਨੇ ਵੀ ਕਹਿ ਦਈਏ ਵੀ ਉਹਨਾਂ ਨੂੰ ਵੀ।
ਹਾਂ, ਹੁਣ ਤੁਸੀਂ ਹੁਣ ਤੁਸੀਂ ਦੇਖੋ, ਐਸ ਪਰ ਐਨ ਸੀ ਆਰ ਬੀ ਜਿਹੜਾ ਰਿਕਾਰਡ ਹੈ, ਜਿਹੜਾ ਰੇਪ ਕੇਸਿਸ ਜਿਹੜੇ ਫਾਈਲ ਹੁੰਦੇ ਨੇ, ਤੇ ਉਹਦੇ 'ਚ ਜਿਹੜਾ ਕਨਵਿਕਸ਼ਨ ਰੇਟ ਆ ਉਹ ਲਗਭਗ ਸਤਾਈ ਤੋਂ ਅਠਾਈ ਪਰਸੈਂਟ ਹੈ ਕਨਵਿਕਸ਼ਨ ਰੇਟ, ਜਿਹਦੇ 'ਚ ਮਤਲਬ ਉਹਨਾਂ ਨੇ ਕਨਵਿਕਟ ਕਰਤਾ ਕਿ ਇਹ ਬੰਦਾ ਦੋਸ਼ੀ ਕਰਾਰ ਹੈ,
ਹੂੰ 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 ਉਹ ਜੋ ਕਿੰਨੇ ਪਰਸੈਂਟ ਆ ਉਸ? ਸਤਾਈ ਪਰ ਸਤਾਈ ਤੋਂ ਅਠਾਈ ਪਰਸੈਂਟ।
ਸਤਾਈ ਤੋਂ ਅਠਾਈ ਪਰਸੈਂਟ, ਮਤਲਬ ਲਗਭਗ ਤੀਹ ਪਰਸੈਂਟ।
ਹੂੰ
ਤੇ ਜਿਹੜੇ ਸੱਤਰ ਪਰਸੈਂਟ ਕੇਸ ਆ ਉਹਦੇ 'ਚ ਤਾਂ ਬੰਦਾ ਬੇਕਸੂਰ ਹੈ।
ਇਹ ਔਨ ਰਿਕਾਰਡਸ ਨੇ, ਇਹ
ਹਾਂ, ਇਹ ਆਫੀਸ਼ੀਅਲ ਰਿਕਾਰਡ ਦੀ ਗੱਲ ਕਰ ਰਿਹਾ ਮੈਂ, official record as per N C R B, ਜਿਹੜਾ ਉਹਨਾਂ ਨੇ ਦੋ ਤਿੰਨ ਸਾਲ ਦਾ ਡਾਟਾ ਦਿੱਤਾ ਨਾ, ਅਠਾਰਾਂ ਤੋਂ ਲੈ ਕੇ ਬਾਈ ਤੱਕ ਦਾ ਜਿਹੜਾ ਉਹਨਾਂ ਨੇ ਡਾਟਾ ਦਿੱਤਾ, ਮੈਂ ਉਹਦੇ ਅਕੋਰਡਿੰਗ ਗੱਲ ਕਰ ਰਿਹਾ, ਐਸ ਪਰ ਆਫੀਸ਼ੀਅਲ ਰਿਕਾਰਡ।
ਅਫੀਸ਼ੀਅਲ ਰਿਕਾਰਡਸ ਨੇ। ਹੂੰ ਵੀ ਜਾਣੀ ਕਿ ਜੇ ਹੰਡਰਡ ਪਰਸੈਂਟ ਮੰਨ ਲਓ ਕੋਈ ਹੰਡਰਡ ਕੇਸਿਸ ਚਲਾ ਲਏ ਤਾਂ ਉਹ 'ਚ ਸਤਾਈ ਅਠਾਈ ਕੇਸ ਨੇ ਜਿਹੜੇ ਜਿਹਨਾਂ ਤੇ ਹੋਇਆ ਵੀ ਹਾਂ ਵੀ ਨਾ ਕੀਤੇ ਆ, ਹਾਂ,
ਮਤਲਬ ਸੱਤ ਜਿਹਦੇ 'ਚ ਸਾਬਿਤ ਹੋਇਆ ਜਿਹਦੇ 'ਚ ਸਾਬਿਤ ਹੋਇਆ ਕਿ ਇਹ ਬੰਦੇ ਨੇ ਬਲਾਤਕਾਰ ਕੀਤਾ ਤੇ ਸੱਤਰ ਪਰਸੈਂਟ ਕੇਸ 'ਚ ਉਹ ਬੰਦਾ ਬਰੀ ਹੋਇਆ।
ਤੇ ਬਾਕੀ ਸਾਰੇ ਫੇਕ।
ਤੇ ਇਹ ਸਾਨੂੰ ਕੁਝ ਲਾਜ਼ 'ਚ ਅਮੈਂਡਮੈਂਟ ਦੀ ਲੋੜ ਹੈਗੀ ਆ ਜਿਹਦੇ 'ਚ ਨਾ ਕਨਵਿਕਸ਼ਨ ਰੇਟ ਵਧੇ, ਮਤਲਬ ਬੇਇਨਸਾਫੀ ਦਾ ਪੀੜਿਤ ਨਾ ਬਣੇ। ਹੁਣ ਦੇਖੋ, ਹੁਣ ਜਿਹੜੇ ਸੱਤਰ ਪਰਸੈਂਟ ਲੋਕ ਜਿਹੜੇ ਬਰੀ ਹੋਏ ਨੇ, ਤੁਹਾਨੂੰ ਕੀ ਲੱਗਦਾ ਉਹਨਾਂ ਨੇ ਕਦੇ ਹਰਾਸਮੈਂਟ ਨਹੀਂ ਫੀਲ ਕੀਤਾ ਹੋਊਗਾ ਜਦੋਂ ਟ੍ਰਾਇਲ ਚੱਲਿਆ ਹੋਊਗਾ, ਜਾਂ ਜਦੋਂ ਕੇਸ ਫਾਈਲ ਹੋਇਆ ਹੋਊਗਾ, ਜਾਂ ਜਦੋਂ ਜੇਲ੍ਹ 'ਚ ਗਏ ਹੋਣਗੇ, ਬੇਲ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਬੇਲ ਮਿਲੀ ਹੋਊਗੀ?
ਹੂੰ
ਹਰਾਸਮੈਂਟ ਤਾਂ ਹੈ ਹੀ ਹੈ ਨਾ। ਮੈਂ ਤਾਂ ਹੀ ਕਹਿੰਦਾ ਕੁਝ ਅਮੈਂਡਮੈਂਟਸ ਦੀ ਲੋੜ ਹੈ।
ਆਂਢ ਗੁਆਂਢ ਵੀ ਬੁਲਾਉਣੋਂ ਹਟ ਜਾਂਦਾ।
ਮਤਲਬ ਅਮੈਂਡਮੈਂਟਸ ਇਸ ਹਿਸਾਬ ਦੀ ਹੋਵੇ ਕਿ ਕ੍ਰਿਮੀਨਲਸ ਨਾ ਬਖਸ਼ੇ ਜਾਣ, ਕ੍ਰਿਮੀਨਲਸ ਨੂੰ ਹਾਰਡ ਸਜ਼ਾ ਮਿਲੇ, ਐਗਜ਼ੈਂਪਲਰੀ ਐਕਸ਼ਨਸ ਹੋਣ, ਬਟ ਇਨੋਸੈਂਟ ਬੰਦੇ ਨੂੰ ਜਲਾਲਤ ਨਾ ਹੋ।
ਹੂੰ ਹੂੰ।
ਇਨੋਸੈਂਟ ਬੰਦੇ ਨੂੰ ਜਲੀਲ ਨਾ ਹੋਣਾ ਪਵੇ ਆਪਣੇ ਸਿਸ।
ਉਹ ਕਹਿੰਦੇ ਕਹਿੰਦੇ ਵੀ ਕਈਆਂ ਨੂੰ ਤਾਂ ਐ ਵੀ ਜਿਵੇਂ ਕਹਿੰਦੇ ਵੀ ਆਂਢ ਗੁਆਂਢ ਬੁਲਾਉਣੋਂ ਹਟ ਜਾਂਦਾ, ਅਗਲਾ ਕਹਿੰਦਾ ਵੀ ਇਹ ਨਹੀਂ ਕੋਈ ਇਹੋ ਜਿਹਾ ਕੁਛ ਕੀਤਾ ਸਾਡੇ ਬੱਚਿਆਂ ਨਾਲ, ਨਾ ਕੁਛ ਇੱਦਾਂ ਦਾ ਹੋਵੇ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਇੱਕ ਡੀਫੇਮ ਹੋ ਜਾਂਦਾ ਬੰਦੇ ਨੂੰ ਸੁਸਾਇਟੀ 'ਚ।
ਹੂੰ
ਹੁਣ ਦੇਖੋ, ਲੱਗਦਾ ਤਾਂ ਦੋਸ਼ ਹੀ ਹੈ ਤੇ ਪਰ ਜਦੋਂ ਆਪਾਂ ਮੀਡੀਆ 'ਚ ਆਂਦਾ ਹੈ ਕਿ ਇਹ ਬੰਦੇ ਤੇ ਐਫ ਆਈ ਆਰ ਦਰਜ ਹੋ ਗਿਆ, ਦੋਸ਼ ਲੱਗ ਗਿਆ, ਪਰ ਲੋਕ ਤਾਂ ਉਸੇ ਵੇਲੇ ਸਰਟੀਫਿਕੇਟ ਲਾ ਦਿੰਦੇ ਆ ਕਿ ਇਹ ਬੰਦਾ ਹੈ ਹੀ ਇਹ।
ਹੂੰ ਹੂੰ
ਤੇ ਜਦੋਂ ਤੱਕ ਉਹਨੇ ਬਰੀ ਹੋਣਾ, ਉਦੋਂ ਤੱਕ ਉਹ ਟੌਪਿਕ ਹੀ ਨਹੀਂ ਹੁੰਦਾ। ਜਾਂ ਤਾਂ ਜਾਂ ਤਾਂ ਇਹ ਮੀਡੀਆ ਦਾ ਵੀ ਰੋਲ ਚਾਹੀਦਾ ਹੈ ਕਿ ਜਦੋਂ ਕਿਸੇ ਬੰਦੇ ਤੇ ਕੇਸ ਹੁੰਦਾ, ਜਿੰਨੀ ਤੁਸੀਂ ਮੀਡੀਆ 'ਚ ਉਸ ਚੀਜ਼ ਨੂੰ ਹਾਈਪ ਦਿੰਦੇ ਹੋ ਕਿ ਇਹ ਬੰਦੇ ਤੇ ਆਹ ਕੇਸ ਦਰਜ ਹੋ ਗਿਆ, ਪਰ ਜਦੋਂ ਬਰੀ ਹੁੰਦਾ, ਉਨੀ ਹੀ ਸੇਮ ਹਾਈਪ ਨਾਲ ਮੀਡੀਆ ਨੂੰ ਉਦੋਂ ਵੀ ਕਵਰੇਜ ਦੇਣੀ ਚਾਹੀਦੀ ਹੈ,
ਹੂੰ।
ਕਿਉਂਕਿ ਉਹ ਤਾਂ ਕਵਰੇਜ ਮਿਲਦੀ ਨਹੀਂ।
ਨਹੀਂ, ਮੀਡੀਆ ਕਵਰੇਜ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ, ਕਈ ਚੈਨਲਸ ਹੈਗੇ ਨੇ ਜਿਹੜੇ ਪੱਖ ਦੇ ਵਿੱਚ ਆਉਂਦੇ ਉਸ ਚੀਜ਼ ਦੇ ਵੀ ਹਾਂਜੀ ਵੀ ਇਹ ਚੀਜ਼ ਹੋਈ ਹੈ।
ਹਾਂ, ਮੈਂ ਮੈਂ ਹਾਂ ਮੈਂ ਕੁਝ ਚੈਨਲ ਹੈਗੇ ਨੇ, ਤੁਹਾਡੇ ਵਰਗੇ ਕੁਝ ਚੈਨਲ ਹੈਗੇ ਨੇ, ਬਟ ਜਦੋਂ ਕਿਸੇ ਤੇ ਦਰਜ ਹੁੰਦਾ ਉਦੋਂ ਸਾਰੀ ਮੀਡੀਆ ਮਗਰ ਪੈ ਜਾਂਦੇ।
ਹੂੰ
ਯਾਰ, ਇੱਕ ਦਿੱਲੀ ਵਾਲਾ ਕੇਸ ਹੋਇਆ ਸੀ,
ਹੂੰ। ਉਹ ਲੜਕੀ ਵਾਲਾ ਜੇ ਲੜਕਾ ਮੋਟਰਸਾਈਕਲ ਤੇ ਸੀ ਜਿਹੜਾ, ਹੂੰ
ਮੋਟਰਸਾਈਕਲ ਤੇ ਸੀ ਤੇ ਲੜਕੇ ਨੇ ਮਤਲਬ ਇਲਜ਼ਾਮ ਲਾਏ ਸੀ ਕਿ ਇਹਨੇ ਬਦਸਲੂਕੀ ਕੀਤੀ ਹੈ ਮੇਰੇ ਨਾਲ, ਤੇ ਉਹ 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 ਕੇਸ ਕਿੰਨਾ ਉਦੋਂ ਸੋਸ਼ਲ ਮੀਡੀਆ ਤੇ ਕਿੰਨਾ ਵਾਇਰਲ ਹੋਇਆ ਸੀ ਕੇਸ, ਤੇ ਉਹ ਬੰਦੇ ਨੇ ਕਿੰਨਾ ਸਾਹਮਣਾ ਕੀਤਾ, ਮੈਂਟਲੀ ਟੌਰਚਰ, ਜੌਬ ਉਹਨੇ ਆਪਣੀ ਗਵਾਈ, ਮੈਂਟਲ ਹਰਾਸਮੈਂਟ, ਜਿੱਥੇ ਜਾਂਦਾ ਸੀ ਉਹਨੂੰ ਉਹਨੇ ਆਪ ਹੀ ਕਿਹਾ ਕਿ ਮੈਨੂੰ ਇਸ ਨਜ਼ਰੀਏ ਨਾਲ ਦੇਖਿਆ ਜਾਂਦਾ ਸੀ ਜਿਵੇਂ ਮੈਂ ਬਹੁਤ ਵੱਡਾ ਇੱਕ ਦਰਿੰਦਾ।
ਹੂੰ, ਤੇ ਉਹ ਆਪ ਫੋਰਨ ਚਲੇ ਗਈ ਸੀ ਉਹ। ਹੂੰ ਹੂੰ।
ਇਹ ਉਹਦੀ ਆਪਣੀ ਵਰਡਿੰਗ ਹੈ ਨਾ। ਬਾਅਦ ਚ ਕੇਸ ਦਾ ਕੀ ਬਣਿਆ? ਕੁਝ ਵੀ ਨਹੀਂ ਬਣਿਆ, ਬਰੀ ਹੋ ਗਿਆ
ਉਹਦੇ ਪੱਖ ਨਹੀਂ ਪਹਿਲਾਂ ਕਿਸੇ ਨੇ, ਪਬਲਿਕ ਨੇ ਨਹੀਂ ਪੱਖ ਸੁਣਿਆ।
ਉਹ। ਮੈਂ ਉਹੀ ਕਿਹਾ ਨਾ, ਆਪਾਂ ਬਹੁਤ ਛੇਤੀ ਫੈਸਲਾ ਕਰ ਲੈਂਦੇ ਹਾਂ, ਲੋਕ ਬਹੁਤ ਛੇਤੀ ਫੈਸਲਾ ਕਰਨ ਲੱਗ ਜਾਂਦੇ ਆ, ਬਟ ਸਾਡੇ ਲਾਅ 'ਚ ਕਹਿੰਦੇ ਆ ਕਿ ਜਦੋਂ ਤੱਕ ਗਿਲਟੀ ਪ੍ਰੂਫ ਨਹੀਂ ਹੁੰਦਾ ਨਾ, ਉਦੋਂ ਤੱਕ ਉਹ ਬੰਦਾ ਇਨੋਸੈਂਟ ਹੀ ਆ।
ਹੂੰ
ਤਾਈ ਜਦੋਂ ਕਿਸੇ ਤੇ ਐਫ ਆਈ ਆਰ ਦਰਜ ਹੁੰਦੀ ਹੈ ਨਾ, ਕੋਈ ਵੀ ਵਕੀਲ ਇਹ ਨਹੀਂ ਕਹੂਗਾ ਕਿ ਇਹ ਬੰਦਾ ਦੋਸ਼ੀ ਹੈ, ਉਹ ਕਹੂਗਾ ਪਹਿਲੇ ਟ੍ਰਾਇਲ ਚੱਲੂਗਾ, ਜਦੋਂ ਤੱਕ ਇਹ ਕੋਰਟ ਨੇ ਫੈਸਲਾ।
ਹੂੰ ਹੂੰ ਹੂੰ।